ਇਹ ਪਿਆਰੇ ਨੇ ਆਪਣੇ ਕੱਟੇ ਨੂੰ ਲੱਸੀ। ਇੱਕ ਇਹਦਾ ਕਮੈਂਟ ਕਰਕੇ ਨਾਮ ਦੱਸੋ, ਇਹਦਾ ਨਾਂ ਕੀ ਰੱਖੀਏ। ਤੇ ਬਾਕੀ ਇਹਦੀ ਗਰੋਥ ਵਾਲੀ ਦਵਾਈ ਸਾਰੀ ਲਿਆਂਦੀ ਅੱਜ ਜਾ ਕੇ ਮਾਨਸਾ, ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਡੈਰੀ ਪ੍ਰੋਟੀਨ ਇਹਦੀ ਫੀਡ ਚੱਲ ਰਹੀ ਹੈ, ਠੀਕ ਆ। ਕੱਲ੍ਹ ਹੀ ਆਇਆ, ਥੋੜ੍ਹੀ ਅੱਖਾਂ 'ਚ ਨਾ ਇਨਫੈਕਸ਼ਨ ਹੋ ਰਹੀ ਹੈ, ਇਹਦਾ ਵੀ ਇਹਦਾ ਟੀਕਾ ਵੀ ਲਵਾਤਾ ਤੇ ਦਵਾਈ ਵੀ ਡ੍ਰੌਪਸ ਵਾਲੀ ਡਾਕਟਰ ਨੇ ਲਿਖੀ ਸੀ, ਉਹ ਪਾਤੀ। ਤੇ ਅੱਜ ਦੂਜਾ ਦਿਨ ਆਪਣੇ ਘਰੇ, ਇਹਦਾ ਜੀ ਵਧੀਆ ਲੱਗ ਗਿਆ। ਤੇ ਆਹ ਦੇਖੋ ਲੱਸੀ ਪੀਂਦਾ ਵਧੀਆ ਸ਼ੌਂਕ ਨਾਲ, ਖੁੱਲ੍ਹਾ ਵੀ ਛੱਡ ਦਿੰਦੇ ਨੇ ਇਹਨੂੰ। ਤੇ ਇੱਕ ਇਹਦੀ ਗਰੋਥ ਵਾਲੀ ਤੇ ਥੋੜ੍ਹਾ ਜਿਹਾ ਤੂੜੀ ਤਾੜੀ ਵੱਧ ਪਾਈ ਵੀ ਇਹਨੂੰ, ਡਾਕਟਰ ਕਹਿੰਦਾ ਵੀ ਢਿੱਡ ਜਿਹਾ ਹੋ ਰਿਹਾ ਤੇ ਇਹਦੇ ਵਾਸਤੇ ਵੀ ਗਰੋਥ ਵਾਸਤੇ ਦਵਾਈ ਲਿਖੀ ਆ, ਉਹ ਵੀ ਲੈ ਕੇ ਆਂਦੀ ਅੱਜ, ਉਹ ਵੀ ਤੁਹਾਨੂੰ ਦਿਖਾਉਣਾ ਵੀਡੀਓ ਦੇ ਵਿੱਚ। ਤੇ ਆਹ ਦੇਖੋ ਐਂ ਪੀਂਦਾ ਦੁੱਧ ਇਹ। ਤੇ ਇੱਕ ਇਹਦਾ ਨਾਂ ਦੱਸੋ, pc ਪੰਜ ਸੌ ਪਝੱਤਰ ਦਾ ਕੱਟਾ ਇਹ, ਮਾਂ ਦਾ ਰਿਕਾਰਡ ਹੈਗਾ ਬਾਈ ਤੇਈ ਲੀਟਰ ਤੇ ਨਾਨੀ ਦਾ ਵੀ ਚੌਵੀ ਲੀਟਰ ਰਿਕਾਰਡ ਹੈ ਇਹਦਾ। ਇਹਦਾ ਨਾਂ ਸੋਚ ਕੇ ਜ਼ਰੂਰ ਕਮੈਂਟ 'ਚ ਕਰਕੇ ਦੱਸੋ। ਬਾਕੀ ਤੁਹਾਨੂੰ ਦਵਾਈ ਵੀ ਦਿਖਾਉਣੀ ਕਿਹੜੀ ਕਿਹੜੀ ਹੈ। ਤੇ ਜੇ ਕਹਿੰਦੇ ਕੱਟਾ ਤਿਆਰ ਕਰਨਾ ਤਾਂ ਖਰਚ ਕਾਫੀ ਆਉਂਦਾ ਉਹ 'ਤੇ, ਫੀਡ ਦਾ, ਹੋਰ ਦਵਾਈਆਂ ਦਾ। ਇੱਕ ਆਪਣਾ ਡੈਵਲ ਫਿਰਦਾ, ਡੈਵਲ ਹੈ, ਇਹ ਵੀ ਖਰਚ ਬਹੁਤ ਕਰਾਉਂਦਾ। ਡੈਵਲ ਉਰੇ ਆ, ਆ ਜਾ। ਹਾਂ, ਇਹਨਾਂ ਵੀ ਕੀ ਕਰੀ ਜਾਂਦੇ, ਕੀ ਕਰੀ ਜਾਂਦਾ ਇਹ? ਇਹ ਡੈਵਲ ਅਰਮਾਨ ਹੈ ਨਹੀਂ ਤੇ ਇਹਦਾ ਅਰਮਾਨ ਵੀ ਨਹੀਂ ਲੱਗਦਾ ਜੀ ਬਿਨਾਂ। ਠੀਕ ਹੈ, ਸਾਰਾ ਦੋ ਲੀਟਰ ਲੱਸੀ ਖਿੱਚ ਗਿਆ। ਲੱਸੀ 'ਚ ਤੇਲ ਪਾ ਕੇ ਪਾਉਣਾ ਚਾਹੀਦਾ, ਕਹਿੰਦੇ ਸਹੀ ਕੱਟੂਆਂ ਦੀ ਗਰੋਥ ਸਹੀ ਹੁੰਦੀ ਹੈ। ਤੇ ਦਹੀਂ ਵੀ ਥੋੜ੍ਹੀ ਜਿਹੀ ਇਹਨੂੰ ਪਾਉਣੀ ਸ਼ੁਰੂ ਕਰਾਂਗੇ ਹੁਣ। ਤੇ ਦੁੱਧ ਦਾ ਚੱਲ ਇਹਨੇ ਬਹੁਤ ਦੋ ਮਹੀਨੇ ਹੋ ਗਏ ਛੱਡੇ ਨੂੰ ਦੁੱਧ ਤਾਂ ਹੁਣ। ਤੇ ਡੇਅਰੀ ਪ੍ਰੋਟੀਨ ਵਾਲੀ ਫੀਡ ਪਾਵਾਂਗੇ ਇਹਨੂੰ। ਆਹ ਦੇਖੋ ਸਾਰਾ ਖਾਲੀ ਕਰਤਾ ਇਹਨੇ ਮਿੰਟਾਂ ਸਕਿੰਟਾਂ 'ਚ। ਇਹਨੂੰ ਖੁੱਲ੍ਹਾ ਛੱਡਾਂਗੇ, ਦੇਖਾਂਗੇ ਕਿੱਧਰ ਕਿੱਧਰ ਜਾਊਗਾ। ਐਂ ਪਤਾ ਆਪਣੇ ਮਗਰ ਮਗਰ ਹੀ ਤੁਰਿਆ ਫਿਰੇ। ਮਗਰ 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 ਆਉਣਾ ਹਟ ਗਿਆ ਸੀ ਤਾਂ ਐਂ ਕਰਨ ਲੱਗ ਜਾਂਦਾ। ਤੈਨੂੰ ਲੱਸੀ ਸਿੱਧੀ ਸਿੱਧੀ ਲੱਗ ਜਾਂਦੀ ਹੈ। ਖੜ ਜਾ ਖੜ ਜਾ ਖੜ ਜਾ, ਸਾਰਾ ਸਾਫ਼ ਕਰ ਦਿੰਦਾ ਹੁਣ, ਮੈਨੂੰ ਪਤਾ। ਐਂ ਨਾ ਮਗਰ ਮਗਰ ਇਹਨੂੰ ਕੋਈ ਕੁਦਰਤੀ ਗੱਲ, ਇਹਨੂੰ ਕਿਸੇ ਕੱਟੀ ਤੇ ਮੱਝ ਨੇ ਨਹੀਂ ਮਾਰਿਆ, ਕਿਸੇ ਨੇ ਵੀ। ਡੈਵਲ ਹੋਰ ਨੂੰ ਵੱਢਦਾ ਹੁੰਦਾ, ਨਾ ਡੈਵਲ ਨੇ ਇਹਨੂੰ ਵੱਢਿਆ। ਇਹਨੇ ਵੀ ਆਉਣ ਸਾਰ ਹੀ ਜੀ ਲੱਗ ਗਿਆ ਪੂਰਾ, ਖਿੱਚ ਗਿਆ ਸਾਰੀ। ਬਸ ਓਏ ਮੁੱਕ ਗਈ ਹੁਣ, ਮੁੱਕ ਗਈ ਬਸ, ਧਰ ਦੇ, ਮੁੱਕ ਗਈ।
ਲੈ ਪੀ ਪੀ ਪੀ। ਹਾਏ, ਰੱਜਿਆ ਨੀ ਤੂੰ? ਪੀਲਾ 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 ਪੀਲਾ। ਖਿੱਚੇ ਖਿੱਚੇ ਖਿੱਚੇ, ਅੱਖਾਂ ਮੀਚ ਕੇ ਜਿਵੇਂ ਜਵਾਕਾਂ ਨੂੰ ਕਹਿੰਦੇ ਹੁੰਦੇ ਆ। ਹਾਂ ਹਾਂ। ਯਾ ਯਾ ਕਰ। ਤੂੰ ਵੀ ਪੀਣੀ ਹੈ? ਤੂੰ ਵੀ ਪੀਣੀ ਹੈ? ਬੱਠਲ 'ਚ ਪੀਣੀ ਹੈ। ਤੈਨੂੰ ਤਾਂ ਬੱਠਲ 'ਚ ਪਿਆ ਦੇ, ਠੀਕ ਹੈ? ਬੱਠਲ 'ਚ ਪੀਣੀ। ਬੱਠਲ 'ਚ, ਬੱਠਲ 'ਚ। ਉਹ ਮੈਨੂੰ ਲੱਗਦਾ ਬੰਦ ਹੋ ਗਿਆ, ਖੜ ਜਾ। ਇੰਨਾ ਟਾਈਮ ਤਾਂ ਨਹੀਂ ਲੱਗਦੀ ਹੁਣ। ਬਸ ਬਸ ਬਈ। ਹੁਣ ਆਹ ਕੀ ਦਵਾਈ ਉਹਦੀ ਤੁਹਾਨੂੰ ਦੱਸਿਆ ਸੀ, ਅੱਖਾਂ ਦੀ ਇਨਫੈਕਸ਼ਨ ਹੋ ਰਹੀ ਆਪਣੇ ਕੱਟੇ ਦੀ, ਕੀਟੂ ਸਟਰੋਂਗ। ਇਹ ਡਾਕਟਰ ਸਾਹਿਬ ਨੇ ਲਿਖ ਕੇ ਦਿੱਤੀ ਸੀਗੀ। ਪੰਜ ਪੰਜ ਬੂੰਦਾਂ ਅ, ਦੋਨਾਂ ਅੱਖਾਂ 'ਚ ਦੋ ਟਾਈਮ ਪਾਉਣੀਆਂ ਨੇ, ਠੀਕ ਹੈ। ਇਹ ਆਪਾਂ ਕਿਰਨ ਪਾ ਤੀਆਂ ਸੀਗੀਆਂ। ਆਹ ਏ ਸੀ ਦੀ ਸੀਸੀ ਹੈ ਤੇ ਆਹ ਆ ਗਈ ਡਾਈਟਮਿਨ ਪੀ, ਠੀਕ ਹੈ। ਇਹ 'ਚ ਤੱਤ ਵਗੈਰਾ ਹੀ ਹੋਣਗੇ। ਹਾਂ, ਤੱਤ ਹੀ ਇਹਦੇ 'ਚ, vitamin D, A, D three, E, amino acid, zinc, magnesium, copper cobalt, bioactive, ਸਾਰਾ ਕੁਝ ਇਹ 'ਚ ਤੱਤ ਆ ਗਏ। ਇਹ ਗਰੋਥ ਵਾਸਤੇ ਹੈਗਾ, ਠੀਕ ਹੈ। ਤੇ ਇਹ ਆਪਾਂ ਨੂੰ ਦਿੱਤੀ ਹੈ, ਸਾਰੀ ਦਵਾਈ ਦਿੱਤੀ ਹੈ ਸਾਢੇ ਸੱਤ ਸੌ ਦੀ, ਠੀਕ ਆ। ਆਹ ਆਹ ਤੇ ਇੱਕ ਆਹ ਲੀਟਰ ਪੰਜ ਸੌ ਲਿਖੀ, ਡਾਕਟਰ ਕਹਿੰਦਾ ਲੀਟਰ ਹੀ ਪਾ ਦੀ। ਇਹ 'ਚ ਵੀ ਕਈ ਚੀਜ਼ਾਂ ਨੇਗੀਆਂ, ਇਹ ਵੀ ਗਰੋਥ ਵਾਸਤੇ ਤੇ ਹਾਜ਼ਮੇ ਸਹੀ ਵਾਸਤੇ ਮੈਂ ਦੱਸਿਆ ਸੀਗਾ, ਠੀਕ ਹੈ। ਪੰਜ ਪੰਜ ਇਹਦੇ 'ਚ ਵਾਹਵਾ ਚੀਜ਼ਾਂ ਹੀ ਨੇ ਯਾਰ। ਇਹ ਵੀ ਕਹਿੰਦੇ ਸੀਗੇ ਗਰੋਥ ਵਾਸਤੇ ਤੇ ਹਾਜ਼ਮਾ ਸਹੀ ਰੱਖਣ ਵਾਸਤੇ। ਦੋ ਸੌ ਅੱਸੀ ਇਹਦਾ ਪ੍ਰਿੰਟ ਤੇ ਇਹਦਾ ਹੈਗਾ ਗਾ ਚਾਰ ਸੌ ਪੈਂਤੀ ਪ੍ਰਿੰਟ ਤੇ ਇਹਦਾ ਹੈਗਾ ਗਾ ਭਾਈ ਸਾਹਿਬ ਇੱਕ ਸੌ ਬਾਈ ਪ੍ਰਿੰਟ। ਸਾਢੇ ਸੱਤ ਸੌ ਦੀਆਂ ਤਿੰਨੇ ਚੀਜ਼ਾਂ। ਇਹ ਤੋਂ ਬਾਅਦ ਆਪਣਾ ਕੱਟਾ ਕਹਿੰਦੇ ਸਹੀ ਗਰੋਥ ਕਰਨ ਲੱਗ ਜੂ, ਸਾਰਾ ਪੇਟ ਪੂਟ, ਅੱਖਾਂ ਉੱਖਾਂ ਸਾਰਾ ਕੁਝ ਸਹੀ ਹੋ ਜੂ ਉਹਦੀ। ਕਿਉਂਕਿ ਭੈਣ ਕਹਿੰਦੇ ਦੱਸਿਆ ਸੀ ਉਦੋਂ ਵੀ ਉਹਦੀ ਸਾਂਭ ਸੰਭਾਲ ਸਹੀ ਨਹੀਂ ਹੋਈ ਉਹਨਾਂ ਤੋਂ, ਨਾੜੂਆ ਪੱਕ ਗਿਆ ਸੀਗਾ। ਬਾਕੀ ਉਹਨਾਂ ਕੋਲੇ ਪਸ਼ੂ ਵਾਲੇ, ਠੀਕ ਆ। ਆਹ ਆਹ ਸਾਰੀ ਚੀਜ਼ਾਂ, ਆਹ ਤਾਂ ਚੱਲ ਆਪਣੇ ਕੱਟੇ ਨੂੰ ਪ੍ਰੋਬਲਮ ਆ ਤਾਂ ਕਰਕੇ ਅੱਖਾਂ ਦੀ। ਬਾਕੀ ਆਹ ਦੋਨੇ ਚੀਜ਼ਾਂ ਨੇ ਜਿਹੜੀਆਂ ਕੱਟੂਆਂ ਦੀ ਗਰੋਥ ਵਾਸਤੇ ਤੇ ਹਾਜ਼ਮੇ ਸਹੀ ਵਾਸਤੇ ਨੇ। ਧੰਨਵਾਦ।